ਜਿਸ ਖੇਤ 'ਚ ਅਸੀਂ ਖੜ੍ਹੇ ਹਾਂ, ਉਰੇ ਕਣਕ ਤਾਂ ਵੱਢੀ ਜਾ ਚੁੱਕੀ ਸੀ, ਪਰ ਕਣਕ ਦੀ ਨਾੜ ਖੜ੍ਹੀ ਸੀ ਜਿਹਨੂੰ ਅੱਗ ਲੱਗ ਗਈ।
ਤੇ ਉਹਦੇ ਵਿੱਚ ਇੱਕ ਮਜ਼ਦੂਰ ਕਾਫੀ ਝੁਲਸਿਆ ਗਿਆ, ਤਕਰੀਬਨ 70% ਕੁ ਝੁਲਸਿਆ ਗਿਆ। ਉਹਦਾ ਇਲਾਜ ਚੱਲ ਰਿਹਾ ਹੈ। ਪਹਿਲਾਂ ਪਟਿਆਲੇ ਗਏ, ਫਿਰ ਰਜਿੰਦਰਾ 'ਚ ਪਟਿਆਲੇ ਗਏ ਤੇ ਉਹ ਤੋਂ ਬਾਅਦ ਚੰਡੀਗੜ੍ਹ PGI ਭੇਜਤਾ।
ਮਾਲੀ ਨੁਕਸਾਨ ਦੀ ਭਰਪਾਈ ਡਾਕਟਰ ਬਲਬੀਰ ਸਿੰਘ ਜੀ ਨੇ ਬਿਲਕੁਲ ਇੰਸ਼ੋਰ ਕੀਤੀ ਹੈ ਕਿ ਇੱਕ ਇੱਕ ਪੈਸਾ ਜੋ ਮਾਲੀ ਨੁਕਸਾਨ ਹੋਇਆ ਅਸੀਂ ਪੂਰਾ ਕਰ ਦਿਆਂਗੇ।
ਉਹਨੂੰ ਦਿਆਲ ਸਿੰਘ ਹੈ ਜੀ, ਮਹਿੰਦਰ ਸਿੰਘ ਸਨ ਆਫ।
ਤੇ ਜਿਹੜੀ ਜਗ੍ਹਾ ਜੀ?
ਉਹ ਆਪਣਾ ਜਨੌਦਾ ਪਿੰਡ ਹੈ ਜੀ, ਨੇੜੇ ਹੀ, 5-7 ਕਿਲੋਮੀਟਰ। ਹਾਂਜੀ, ਹਾਂਜੀ।
ਤੁਹਾਡੇ ਨਾਲ ਵੀ ਕੰਮ ਕਰਦਾ ਸੀ?
ਨਹੀਂ, ਆਪਣੇ ਚਾਚਾ ਜੀ ਨਾਲ ਕਰਦਾ ਜੀ। ਆਹ ਦੇਖੋ, ਆਹ ਜ਼ਮੀਨ 'ਚ ਆਪਣੀ ਨਾਲ ਆਈ ਅੱਗੇ, ਆਹ ਉਹ ਵੱਟ ਨਾਲ ਵੱਟ ਹੈ। ਹਾਂਜੀ, ਆਪਣਾ 12-13 ਕਿੱਲੇ ਤੇ ਜੀ ਨਾੜ ਦੇ ਜੀ ਕਣਕ ਦੇ। ਹਾਂਜੀ।
ਤੇ ਆਪਣਾ ਕਿੰਨਾ ਕੁ ਨੁਕਸਾਨ ਹੋਇਆ ਬੰਦੇ ਨੂੰ?
ਉਹ ਹੈਗਾ ਜੀ 70% ਘੱਟੋ ਘੱਟ ਜੀ। ਹਾਂਜੀ।
70% ਜਲ ਗਿਆ।
ਹਾਂਜੀ, ਹਾਂਜੀ।
ਮੰਤਰੀ ਸਾਹਿਬ ਆ ਕੇ ਗਏ ਨੇ, ਕੀ ਹੌਸਲਾ ਦਿੱਤਾ?
ਬਹੁਤ ਵਧੀਆ ਦੇਖ ਕੇ ਗਏ ਨੇ, ਉਹਨਾਂ ਨੇ ਫੋਨ ਕਰਿਆ, ਬਹੁਤ ਵਧੀਆ ਇਲਾਜ ਵੀ ਹੋ ਰਿਹਾ ਜੀ ਉਹਨਾਂ ਦਾ ਜੀ। ਹਾਂਜੀ।
ਕੁਲਦੀਪ ਸਿੰਘ ਨੰਬਰਦਾਰ ਆ ਜੀ, ਪਿੰਡ ਕੈਦੂਪੁਰਾ ਜੀ। ਜੋ ਇੱਥੇ ਘਟਨਾ ਵਾਪਰੀ ਸੀ ਅੱਗ ਦੀ ਜੀ, ਉਹਦੇ ਵਿੱਚ ਮੰਤਰੀ ਸਾਹਿਬ ਆਏ ਨੇ, ਸਾਡੇ ਸਿਹਤ ਮੰਤਰੀ ਜੀ ਨੇ, ਉਹਨਾਂ ਦੀ ਡਿਊਟੀ ਲਾਈ, ਉਹ ਆਪ ਬਾਹਰ ਸੀ। ਸਿਹਤ ਮੰਤਰੀ ਸਾਡੇ ਬਹੁਤ ਵਧੀਆ ਕੰਮ ਕਰਦੇ ਨੇ ਇਲਾਕੇ 'ਚ ਵੀ। ਚਲੋ ਮੰਤਰੀ ਸਾਹਿਬ ਦੀ ਡਿਊਟੀ ਲਾਈ ਆ, DC madam ਆਏ ਸੀ, SDM, ਪਟਵਾਰੀ ਸਾਹਿਬ, ਸਾਰਾ ਪ੍ਰਸ਼ਾਸਨ ਹੀ ਆਇਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਾਇਜ਼ਾ ਲੈ ਕੇ ਗਏ ਨੇ। ਪਰ ਸਭ ਤੋਂ ਇਸ ਵਿੱਚ ਘਟਨਾ ਜਿਹੜੀ ਮੰਦਭਾਗੀ ਹੋਈ ਹੈ ਤੇ ਉਹਦੇ ਵਿੱਚ ਇੱਕ ਮਜ਼ਦੂਰ ਕਾਫੀ ਝੁਲਸਿਆ ਗਿਆ, ਤਕਰੀਬਨ 70% ਕੁ ਝੁਲਸਿਆ ਗਿਆ। ਉਹਦਾ ਇਲਾਜ ਚੱਲ ਰਿਹਾ ਹੈ। ਪਹਿਲਾਂ ਪਟਿਆਲੇ ਗਏ, ਫਿਰ ਰਜਿੰਦਰਾ 'ਚ ਪਟਿਆਲੇ ਗਏ ਤੇ ਉਹ ਤੋਂ ਬਾਅਦ ਚੰਡੀਗੜ੍ਹ PGI ਭੇਜਤਾ। ਮੰਤਰੀ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਉਹਦਾ ਚੰਗੀ ਤਰ੍ਹਾਂ ਇਲਾਜ ਕਰਾਵਾਂਗੇ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਇਹ ਬੜੀ ਮੰਦਭਾਗੀ ਘਟਨਾ ਜੋ ਪਤਾ ਲੱਗੀ ਹੈ। ਅੱਜ ਮੈਨੂੰ ਡਾਕਟਰ ਬਲਬੀਰ ਸਿੰਘ ਜੀ, ਸਾਡੇ ਜੋ ਹੈਲਥ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਦੀ ਕਾਲ ਆਈ ਸੀ ਕਿ ਉਹਨਾਂ ਦੀ ਇਹ ਕਨਸਟੀਟੂਐਂਸੀ ਹੈ ਪਟਿਆਲਾ ਦਿਹਾਤੀ, ਜਿੱਥੇ ਇਹ ਜਿਸ ਖੇਤ 'ਚ ਅਸੀਂ ਖੜ੍ਹੇ ਹਾਂ, ਉਰੇ ਕਣਕ ਤਾਂ ਵੱਢੀ ਜਾ ਚੁੱਕੀ ਸੀ, ਪਰ ਕਣਕ ਦੀ ਨਾੜ ਖੜ੍ਹੀ ਸੀ ਜਿਹਨੂੰ ਅੱਗ ਲੱਗ ਗਈ। ਤੇ ਜਿਹਦੇ ਵਿੱਚ ਪਤਾ ਲੱਗਿਆ ਤੇ ਨਾੜ ਨੂੰ ਤਾਂ ਜਿੰਨਾ ਕੁ ਨੁਕਸਾਨ ਹੋਇਆ ਹੋਇਆ, ਕਿਸੇ ਇੱਕ ਜਿਹੜਾ ਬੰਦਾ ਸੀ ਇਸ ਖੇਤ ਓਨਰ ਦਾ ਜੋ ਸੀਰੀ ਸੀ, ਉਹਨੂੰ ਜਾਣੀ ਕਿ ਉਹਦਾ ਨੁਕਸਾਨ ਹੋਇਆ। ਸੋ ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਜਦੋਂ ਇਹ ਗੱਲ ਕੀਤੀ, ਉਹ ਖੁਦ ਅੱਜ ਅੰਮ੍ਰਿਤਸਰ ਦੌਰੇ ਤੇ ਸੀਗੇ। ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲਦੀ ਹੈ, ਅੱਜ ਉਹ ਉਧਰ ਜਿਹੜੇ ਓਟ ਕਲੀਨਿਕ ਸੀਗੇ, ਰੀਹੈਬਿਲਿਟੇਸ਼ਨ ਸੈਂਟਰ ਸੀ, ਡਾਕਟਰ ਬਲਬੀਰ ਸਿੰਘ ਜੀ ਖੁਦ ਉਧਰ ਗਏ ਹੋਏ ਸੀ। ਤਾਂ ਇਮੀਡੀਏਟਲੀ ਉਹਨਾਂ ਦੀ ਕਾਲ ਆਈ ਕਿ ਸੌਂਦ ਸਾਹਿਬ, ਤੁਸੀਂ ਇਮੀਡੀਏਟਲੀ ਮੇਰੀ ਕਨਸਟੀਟੂਐਂਸੀ ਵਿਖੇ ਜਾਓ, ਜਾ ਕੇ ਦੇਖੋ। ਸੋ ਮੇਰੇ ਨਾਲ ਡਿਪਟੀ ਕਮਿਸ਼ਨਰ ਪਹੁੰਚੇ ਨੇ ਪਟਿਆਲਾ ਤੋਂ ਤੇ ਸਾਰੇ ਸਾਡੇ SDM ਸਾਹਿਬ, ਸਾਰੇ ਜਣੇ ਅੱਜ ਅਸੀਂ ਉਰੇ ਪਹੁੰਚੇ ਹਾਂ। ਤੇ ਇੱਕ ਜਿਹੜਾ ਇਸ ਚੀਜ਼ ਦਾ ਨੁਕਸਾਨ ਹੋਇਆ ਹੈ, ਤਾਂ ਇਹਦੀ ਜਿਹੜੀ ਵੀ ਕੋਈ ਮਤਲਬ ਕਿ ਜਿਹੜੀ ਤਾਂ ਮਾਲੀ ਨੁਕਸਾਨ ਹੈ, ਮਾਲੀ ਨੁਕਸਾਨ ਦੀ ਭਰਪਾਈ ਡਾਕਟਰ ਬਲਬੀਰ ਸਿੰਘ ਜੀ ਨੇ ਬਿਲਕੁਲ ਇੰਸ਼ੋਰ ਕੀਤੀ ਹੈ ਕਿ ਇੱਕ ਇੱਕ ਪੈਸਾ ਜੋ ਮਾਲੀ ਨੁਕਸਾਨ ਹੋਇਆ ਅਸੀਂ ਪੂਰਾ ਕਰ ਦਿਆਂਗੇ। ਜਿੱਥੇ ਇਹ ਥੋੜ੍ਹਾ ਜਿਹਾ ਮਤਲਬ ਕਿ ਜਾਨੀ ਨੁਕਸਾਨ ਦੀ ਗੱਲ ਕਰੀਏ, ਜਿਹੜਾ ਉਹਨੂੰ ਬਰਨ ਇੰਜਰੀਜ਼ ਹੋ ਗਈਆਂ, ਜਿਹੜਾ ਉਰੇ ਸੀਰੀ ਸੀਗਾ ਉਹਨੂੰ ਪਹਿਲਾਂ ਉਹਨੂੰ ਉਰੋਂ ਪਟਿਆਲਾ ਰੈਫਰ ਕੀਤਾ ਗਿਆ ਸੀ, ਪਟਿਆਲੇ ਤੋਂ ਪੀਜੀਆਈ ਭੇਜ ਦਿੱਤਾ ਗਿਆ, ਉਹ ਜ਼ੇਰੇ ਇਲਾਜ ਹੈ। ਤੇ ਡਾਕਟਰ ਬਲਬੀਰ ਸਿੰਘ ਜੀ ਨੇ ਖੁਦ ਗੱਲ ਕੀਤੀ ਹੈ ਉੱਥੇ ਪੀਜੀਆਈ ਦੇ ਡਾਕਟਰਸ ਦੇ ਨਾਲ, ਕਿਉਂਕਿ ਉਹ ਖੁਦ ਹੈਲਥ ਮਿਨਿਸਟਰ ਨੇ। ਸੋ ਗੱਲ ਕਰਨ ਤੋਂ ਬਾਅਦ 'ਚੋਂ ਉਹਦੀ ਹਰ ਤਰ੍ਹਾਂ ਦੇ ਇਲਾਜ, ਕਿਸੇ ਵੀ ਕਿਸਮ ਦਾ ਜਿਹੜਾ ਉਹਨੂੰ ਇਲਾਜ ਅੱਜ ਜ਼ਰੂਰਤ ਹੈ, ਉਹ ਮੁਹੱਈਆ ਕਰਵਾਇਆ ਜਾ ਰਿਹਾ ਹੈ। ਔਰ ਹਰ ਪੱਖੋਂ ਮਤਲਬ ਉਹਦੀ ਜਾਣੀ ਕਿ ਜਿਹੜੀ ਜਾਨ ਦੀ ਰਾਖੀ ਕਰਨਾ, ਉਹਦੀ ਸੰਭਾਲ ਕਰਨਾ ਸਾਡਾ ਫਰਜ਼ ਬਣਦਾ ਸਾਡਾ। ਸੋ ਇਸ ਲਈ ਅਸੀਂ ਜਾਣੀ ਕਿ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ। ਦੇਖੋ, ਇਹ ਮੌਸਮ ਦੇ ਵਿੱਚ ਇਮੀਡੀਏਟ ਤਬਦੀਲੀ ਕਾਰਨ ਫਸਲਾਂ ਪੱਕੀਆਂ ਖੜ੍ਹੀਆਂ ਤੇ ਇਹ ਇਮੀਡੀਏਟ ਤਬਦੀਲੀ ਮੌਸਮ 'ਚ ਆਉਣ ਕਾਰਨ ਇੱਕਦਮ ਤੁਸੀਂ ਦੇਖਿਆ ਮੌਸਮ ਬਦਲ ਗਿਆ, ਜਿਹੜੀ ਹੀਟ ਵੇਵਸ ਚੱਲ ਪਈਆਂ, ਜਿਹਦੇ ਕਾਰਨ ਕੁਝ ਕਾਰਨ ਬਣ ਰਹੇ ਨੇ। ਦੂਸਰਾ, ਕਿਤੇ ਕੋਈ ਤਾਰਾਂ ਦੀ ਥੋੜ੍ਹੀ ਬਹੁਤ ਸਪਾਰਕਿੰਗ ਹੋ ਜਾਂਦੀ ਹੈ, ਕਿਤੇ ਕਈ ਵਾਰ ਆਪਾਂ ਦੇਖਿਆ ਹੋਣਾ ਕਿਤੇ ਕੋਈ ਬੀੜੀ ਸਿਗਰਟ ਪੀਂਦੇ ਹੋਏ ਉਹ ਗਿਰ ਜਾਂਦੀ ਹੈ, ਉਹਦੇ ਕਰਕੇ ਅੱਗ ਲੱਗ ਜਾਂਦੀ ਹੈ। ਇਸ ਤਰ੍ਹਾਂ ਦੇ ਛੋਟੀਆਂ-ਛੋਟੀਆਂ ਕਈ ਕਾਰਨ ਬਣ ਜਾਂਦੇ ਨੇ, ਤੇ ਕੋਈ ਸਪੈਸੀਫਿਕ ਰੀਜ਼ਨ ਤਾਂ ਹੁੰਦਾ ਨਹੀਂ। ਸੋ ਪਰ ਮਸਲਾ ਇਹ ਹੈ ਵੀ ਜਦੋਂ ਕਿਸੇ ਪੱਕੀ ਫਸਲ ਨੂੰ ਜਦ ਅੱਗ ਲੱਗਦੀ ਹੈ, ਜਿਹੜਾ ਨੁਕਸਾਨ ਹੈ, ਮਾਲੀ ਨੁਕਸਾਨ ਤਾਂ ਹੁੰਦਾ ਹੀ ਹੁੰਦਾ ਹੈ, ਜਿਹੜਾ ਜਾਨੀ ਨੁਕਸਾਨ ਹੁੰਦਾ ਉਹ ਕਦੇ ਵੀ ਨਹੀਂ ਭਰਿਆ ਜਾ ਸਕਦਾ। ਸੋ ਇਸ ਕਰਕੇ ਆਪਾਂ ਤਾਂ ਕੋਸ਼ਿਸ਼ ਕਰ ਸਕਦੇ ਹਾਂ ਕਿ ਇਹੋ ਜਿਹੇ ਨੁਕਸਾਨ ਹੈ ਜਿਹੜੇ, ਇਹਨਾਂ ਨੂੰ ਬਚਾਇਆ ਜਾ ਸਕੇ। ਫਸਲ ਨੂੰ ਅੱਗ ਲੱਗੀ, ਜਦੋਂ ਇਹ ਨਾੜ ਨੂੰ ਅੱਗ ਲੱਗੀ ਸੀ ਤਾਂ ਮੈਨੂੰ ਪਿੰਡ ਵਾਸੀਆਂ ਨੇ ਦੱਸਿਆ, ਉਰੇ ਕੈਦੋਪੁਰ ਪਿੰਡ ਪੈਂਦਾ, ਇਹ ਕੈਦੋਪੁਰ ਪਿੰਡ ਵਾਸੀਆਂ ਨੇ ਮੈਨੂੰ ਦੱਸਿਆ ਕਿ ਲੰਬੜਦਾਰ ਸਾਹਿਬ, ਸਰਪੰਚ ਹੋਣੀ ਸਾਰੇ ਜਣੇ ਉਰੇ ਖੜ੍ਹੇ ਨੇ ਕਿ ਉਰੇ ਫਾਇਰ ਬ੍ਰਿਗੇਡ ਆ ਗਈ ਸੀ ਮੌਕੇ ਦੇ ਉੱਤੇ, ਤੇ ਫਾਇਰ ਬ੍ਰਿਗੇਡ ਨੇ ਆ ਕੇ ਫਿਰ ਸਾਰੇ ਜਾਣੀ ਕਿ ਅੱਗੇ ਨਾ ਵੱਧ ਜਾਵੇ ਇਹ, ਪਾਣੀ ਪਾ ਕੇ ਸਾਰੀ ਦੀ ਸਾਰੀ ਇਸ ਅੱਗ ਦੇ ਉੱਤੇ ਕਾਬੂ ਕੀਤਾ। ਸੋ ਅੱਗੇ ਨੂੰ ਵੀ ਆਪਾਂ ਜਾਣੀ ਕਿ ਇਹੀ ਕਰ ਸਕਦੇ ਹਾਂ ਕਿ ਪ੍ਰਸ਼ਾਸਨ ਦੇ ਲੈਵਲ ਤੇ ਆਪਾਂ ਜਿਹੜੀਆਂ ਫਾਇਰ ਬ੍ਰਿਗੇਡਸ ਨੇ ਉਹਨਾਂ ਨੂੰ ਮਤਲਬ ਕਿ ਆਪਾਂ ਔਨ ਟੋਜ਼ ਕਰ ਸਕਦੇ ਹਾਂ ਵੀ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਪਰ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ, ਮਨੁੱਖੀ ਬੰਦੇ ਦੇ ਹੱਥ 'ਚ ਨਹੀਂ ਹੁੰਦੀਆਂ, ਕਿਉਂਕਿ ਨੀਲੇ ਅਸਮਾਨ ਦੇ ਥੱਲੇ ਖੜ੍ਹੀ ਹੈ ਇਹ ਸਾਰੀ ਫਸਲ। ਇਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਵੀ ਹੱਥ 'ਚ ਹੁੰਦੀਆਂ। ਸੋ ਇਸ ਕਰਕੇ ਜਿੱਥੇ ਕਿਤੇ ਵੀ ਇਹੋ ਜਿਹੀ ਕੋਈ ਦਿੱਕਤ ਹੈ, ਪੰਜਾਬ ਸਰਕਾਰ ਡਟ ਕੇ ਬਰਾਬਰ ਖੜ੍ਹੀ ਹੈ ਜੀ।